ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, OSM ART channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਜਿਹੜੀ ਤੁਹਾਡੇ ਲਈ ਵੀਡੀਓ ਲੈ ਕੇ ਆਈ ਹਾਂ, ਬਹੁਤ ਹੀ ਛੋਟੀ ਜਿਹੀ ਵੀਡੀਓ। ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਆਪਾਂ ਜਿਹੜੇ ਆ ਸਿਲਾਈ ਦੇ ਨਾਲ ਮੋਢੇ ਕਿਵੇਂ ਜੋੜਨੇ ਆ। ਆਪਾਂ ਸੂਈ ਦੇ ਨਾਲ ਵੀ ਮੋਢੇ ਜੋੜ ਲੈਂਦੇ ਆ। ਜੇਕਰ ਸੂਈ ਦੇ ਨਾਲ ਮੋਢੇ ਜੋੜੀਏ ਤੇ ਬਿਲਕੁਲ ਵੀ ਪਤਾ ਨਹੀਂ ਲੱਗਦਾ ਕਿ ਮੋਢੇ ਜੋੜੇ ਆ, ਬਿਲਕੁਲ ਇਸ ਤਰ੍ਹਾਂ ਦਾ ਬਣਦਾ ਹੈ। ਜਿਹੜਾ ਆਪਾਂ ਸਿਲਾਈ ਨਾਲ ਮੋਢੇ ਜੋੜਦੇ ਆ, ਉਹਦਾ ਥੋੜ੍ਹਾ ਜਿੰਨਾ ਪਤਾ ਚੱਲਦਾ ਹੈ ਕਿ ਮੋਢੇ ਜੋੜੇ ਆ। ਇੱਥੇ ਮੈਂ ਤੁਹਾਨੂੰ ਸਿਲਾਈ ਦੇ ਨਾਲ ਅੱਜ ਮੋਢੇ ਜੋੜਨੇ ਦੱਸਾਂਗੀ ਤੇ ਉਹਦੇ ਵਾਸਤੇ ਇਹ ਅਗਲਾ ਪਾਸਾ ਲਿਆ ਹੋਇਆ ਆਪਾਂ ਤੇ ਇਹ ਪਿਛਲਾ ਪਾਸਾ ਲਿਆ। ਦੋਨੋਂ ਪਾਸਿਆਂ ਦੇ ਜਿਹੜੇ ਸਿੱਧੇ ਪਾਸੇ ਆ, ਉਹਨਾਂ ਨੂੰ ਆਪਾਂ ਇਸ ਤਰ੍ਹਾਂ ਕਰਕੇ ਅੰਦਰ ਕਰ ਲੈਣਾ ਵਾ। ਦੋਵਾਂ ਸਿਲਾਈਆਂ ਤੇ ਕੁੰਡੇ ਆਪਾਂ ਪਾਏ ਹੋਣੇ ਨੇ ਤੇ ਇੱਕ ਜਿਹੜਾ ਲੰਬਾ ਧਾਗਾ ਛੱਡਿਆ ਹੈ, ਇਹਦੇ ਨਾਲ ਹੁਣ ਆਪਾਂ ਮੋਢੇ ਜੋੜਾਂਗੇ। ਤੇ ਵੇਖੋ ਕਿਸ ਤਰ੍ਹਾਂ ਕਰਨਾ ਹੈ। ਇੱਕ ਕੁੰਡਾ ਆਪਾਂ ਇੱਧਰ ਵਾਲੀ ਸਿਲਾਈ ਤੋਂ ਲੈਣਾ ਆ ਤੇ ਇੱਕ ਕੁੰਡਾ ਇੱਧਰ ਵਾਲੀ ਸਿਲਾਈ ਤੋਂ ਲੈਣਾ। ਦੋਵਾਂ ਕੁੰਡਿਆਂ ਨੂੰ ਇਕੱਠਾ ਉਣਨਾ ਇਸ ਤਰ੍ਹਾਂ ਕਰਕੇ। ਦੋਵਾਂ ਕੁੰਡਿਆਂ ਨੂੰ ਇਕੱਠਾ ਉਣ ਲਿਆ। ਫਿਰ ਇੱਕ ਵਾਰ ਇੱਕ ਕੁੰਡਾ ਪਿੱਛੇ ਵਾਲੀ ਸਿਲਾਈ ਤੋਂ ਲੈਣਾ ਤੇ ਇੱਕ ਕੁੰਡਾ ਅੱਗੇ ਵਾਲੀ ਸਿਲਾਈ ਤੋਂ ਲੈਣਾ। ਫਿਰ ਇੱਕ ਕੁੰਡਾ ਆਪਾਂ ਇਸ ਤਰ੍ਹਾਂ ਉਣ ਲੈਣਾ। ਇਹ ਸਾਡੇ ਕੋਲ ਹੁਣ ਦੋ ਕੁੰਡੇ ਹੋ ਗਏ। ਜਿਹੜਾ ਆ ਪਿੱਛੇ ਵਾਲਾ ਕੁੰਡਾ ਆ, ਇਹ ਆਪਾਂ ਅੱਗੇ ਵਾਲੇ ਕੁੰਡੇ ਦੇ ਉੱਪਰੋਂ ਨੀਚੇ ਸੁੱਟ ਦੇਣਾ ਹੈ। ਫਿਰ ਆਪਾਂ ਇਸੇ ਤਰ੍ਹਾਂ ਕਰਾਂਗੇ, ਇੱਕ ਕੁੰਡਾ ਪਿੱਛੋਂ ਲਵਾਂਗੇ, ਇੱਕ ਕੁੰਡਾ ਅੱਗੋਂ ਲਵਾਂਗੇ। ਇਸੇ ਤਰੀਕੇ ਦੇ ਨਾਲ ਆਪਾਂ ਆਪਣੀ ਪੂਰੀ ਜਿਹੜੀ ਆ ਸਿਲਾਈ ਬਣਾਉਂਦੇ ਜਾਣਾ ਆ। ਜਦੋਂ ਇਹ ਵਾਲੀ ਸਿਲਾਈ ਤੇ ਦੋ ਕੁੰਡੇ ਹੋ ਗਏ, ਇਹ ਆਪਾਂ ਇਸ ਤਰ੍ਹਾਂ ਕਰਕੇ ਨੀਚੇ ਸੁੱਟ ਦੇਣਾ। ਫਿਰ ਸਾਡੇ ਕੋਲ ਇੱਕ ਕੁੰਡਾ ਰਹਿ ਗਿਆ। ਫਿਰ ਇੱਥੇ ਆਪਾਂ ਇੱਕ ਇੱਧਰੋਂ ਕੁੰਡਾ ਲੈਣਾ ਪਿੱਛੇ ਵਾਲੀ ਸਿਲਾਈ ਤੋਂ, ਇੱਕ ਅੱਗੇ ਵਾਲੀ ਸਿਲਾਈ ਤੋਂ। ਇਹ ਸਾਡੇ ਉਲਟੇ ਪਾਸਿਓਂ ਮੋਢੇ ਜੋੜੇ ਜਾਂਦੇ ਨੇ। ਜਿਹੜੀ ਮੋਢੇ ਦੀ ਸੀਨ ਆ, ਇਹ ਉਲਟੇ ਪਾਸੇ ਆਉਂਦੀ ਆ। ਇਸ ਤਰ੍ਹਾਂ ਕਰਕੇ ਆਪਾਂ ਮੋਢੇ ਜਿਹੜੇ ਆ ਜੋੜਦੇ ਜਾਵਾਂਗੇ ਇੱਕ ਪਾਸ। ਇਸ ਤਰ੍ਹਾਂ ਕਰਕੇ ਆਪਾਂ ਇਹ ਸਾਰੇ ਕੁੰਡੇ ਜਿਹੜੇ ਆ ਜੋੜਦੇ ਜਾਣਾ ਹੈ। ਲਾਸਟ ਤੇ ਆ ਕੇ ਸਾਡੇ ਕੋਲ ਇੱਕ ਸਾਈਡ ਦਾ ਮੋਢਾ ਜਿਹੜਾ ਜੁੜ ਗਿਆ। ਵੇਖੋ, ਇੱਕ ਸਾਈਡ ਦਾ ਹੁਣ ਰਹਿ ਗਿਆ, ਇੱਕ ਸਾਈਡ ਦਾ ਮੋਢਾ ਜੁੜ ਗਿਆ। ਹੁਣ ਆਪਾਂ ਕੀ ਕਰਾਂਗੇ, ਆ ਪਿਛਲੇ ਪਾਸੇ ਵਾਲੇ ਕੁੰਡੇ ਜਿਹੜੇ ਆ ਇਹ ਵੀ ਬੰਦ ਕਰ ਲਵਾਂਗੇ। ਜੇ ਤੇ ਤੁਸੀਂ ਇੱਥੇ ਮੋਢੇ ਗਲਾ ਬਣਾਉਣਾ ਹੈ ਸਿਲਾਈਆਂ ਦੇ ਨਾਲ, ਫਿਰ ਤੁਸੀਂ ਬੰਦ ਕਰ ਸਕਦੇ ਜੇ। ਮੈਂ ਛੋਟੇ ਬੱਚੇ ਦਾ ਸਵੈਟਰ ਬਣਾਇਆ ਆ ਤੇ ਇੱਥੇ ਆਪਾਂ ਗਲਾ ਨਹੀਂ ਬਣਾਵਾਂਗੇ, ਇੱਥੇ ਸਿਰਫ ਆਪਾਂ ਪਿੱਛੇ ਕਰੋਸ਼ੀਏ ਦੇ ਨਾਲ ਬੀਡਿੰਗ ਹੀ ਕਰਾਂਗੇ। ਜੇ ਗਲਾ ਬਣਾਉਣਾ ਹੈ, ਫਿਰ ਤੁਸੀਂ ਇਹ ਵਾਲੇ ਕੁੰਡੇ ਜਿਹੜੇ ਆ ਇਹ ਬੰਦ ਨਹੀਂ ਕਰਨੇ। ਫਿਰ ਆਪਾਂ ਇੱਕ ਵੱਖਰੀ ਸਿਲਾਈ ਦੇ ਉੱਪਰ ਪਾ ਲਾਂਗੇ ਤੇ ਫਿਰ ਉਸ ਤੋਂ ਬਾਅਦ ਆਪਾਂ ਗਲੇ ਵਾਲੀਆਂ ਸਿਲਾਈਆਂ ਦੇ ਨਾਲ ਇਹ ਗਲਾ ਜਿਹੜਾ ਆ ਬਣਾਵਾਂਗੇ। ਇਸ ਤਰ੍ਹਾਂ ਆਪਾਂ ਜਿੰਨੇ ਵੀ ਪਿਛਲੇ ਕੁੰਡੇ ਆ ਸਾਰੇ ਬੰਦ ਕਰ ਦੇਣੇ ਆ। ਉਹ ਵਾਲੇ ਕੁੰਡੇ ਆਪਾਂ ਪਹਿਲਾਂ ਗਿਣ ਲੈਣੇ ਆ ਕਿ ਸਾਡੇ ਉਹ ਕੁੰਡੇ ਕਿੰਨੇ ਆ ਮੋਢੇ ਦੇ ਜਿਹੜੇ ਆਪਾਂ ਛੱਡੇ ਹੋਏ ਆ। ਓਨੇ ਕੁੰਡੇ ਹੀ ਪਿੱਛੇ ਰੱਖ ਕੇ ਬਾਕੀ ਆਪਾਂ ਕੁੰਡੇ ਜਿਹੜੇ ਆ ਉਹ ਬੰਦ ਕਰ ਦੇਣੇ ਆ। ਇਸ ਤਰੀਕੇ ਦੇ ਨਾਲ ਆਪਾਂ ਹੁਣ ਆਪਾਂ ਪਿੱਛੇ ਗਿਣ ਲੈਂਦੇ ਆ, ਦੋ, ਚਾਰ, ਛੇ, ਅੱਠ, ਦਸ, ਬਾਰਾਂ। ਬਾਰਾਂ ਕੁੰਡੇ ਆ ਸਾਡੇ ਮੋਢੇ ਦੇ। ਬਾਕੀ ਆ ਤਿੰਨ ਕੁੰਡੇ ਜਿਹੜੇ ਬਚੇ ਆ, ਇਹ ਮੈਂ ਘਟਾ ਦੇਣੇ ਆ ਹੁਣ।
ਇਸ ਤਰ੍ਹਾਂ ਕਰਕੇ ਇਹ ਤਿੰਨ ਕੁੰਡੇ ਆਪਾਂ ਹੁਣ ਘਟਾਤੇ ਆ। ਫਿਰ ਆਪਾਂ ਹੁਣ ਇੱਧਰਲੀ ਸਾਈਡ ਵਾਲਾ ਨਾਲ ਮੋਢਾ ਇੱਥੇ ਰੱਖ ਲਾਂਗੇ। ਇਸ ਤਰ੍ਹਾਂ ਬਰਾਬਰ ਦੋਵੇਂ ਸਾਡੇ ਹੋ ਗਏ ਨੇ। ਫਿਰ ਉਸੇ ਤਰ੍ਹਾਂ ਆਪਾਂ ਘਟਾਵਾਂਗੇ। ਆ ਵੇਖੋ, ਮੋਢੇ ਨੂੰ ਜੋੜਾਂਗੇ, ਆਹ ਧਾਗਾ ਆਪਣਾ ਟਾਈਟ ਕਰ ਲਓ। ਇਸ ਤਰ੍ਹਾਂ ਕਰਕੇ ਇੱਕ ਉਧਰੋਂ ਲੈਣਾ ਹੈ ਕੁੰਡਾ, ਇੱਕ ਕੁੰਡਾ ਉਧਰ ਵਾਲੀ ਸਿਲਾਈ ਤੋਂ ਲੈਣਾ ਹੈ। ਸਿੱਧੇ ਪਾਸੇ ਅੰਦਰ ਹੋਣੇ ਚਾਹੀਦੇ ਆ ਤੇ ਉਲਟੇ ਪਾਸੇ ਜਿਹੜੇ ਆ ਉਹ ਬਾਹਰ ਹੋਣੇ ਚਾਹੀਦੇ ਆ। ਇਸ ਤਰੀਕੇ ਦੇ ਨਾਲ ਆਪਾਂ ਆਪਣੇ ਜਿਹੜੇ ਆ ਕਿਸੇ ਵੀ ਕੋਟੀ ਸਵੈਟਰ ਦੇ ਜਦੋਂ ਵੀ ਮੋਢੇ ਜੋੜਨੇ ਆ ਤੇ ਇਸ ਤਰੀਕੇ ਦੇ ਨਾਲ ਆਪਾਂ ਜੋੜ ਸਕਦੇ ਆ। ਤੇ ਕਿਸੇ ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸੂਈ ਨਾਲ ਕੁੰਡੇ ਮੋਢੇ ਜੋੜਨੇ ਵੀ ਦੱਸਾਂਗੀ। ਉਹ ਵੀ ਬਹੁਤ ਆਸਾਨ ਤਰੀਕਾ ਹੈ। ਉਹ ਸਿੱਧੇ ਪਾਸੇ ਤੋਂ ਜੋੜੇ ਜਾਂਦੇ ਆ, ਉਲਟੇ ਪਾਸੇ ਤੋਂ ਨਹੀਂ ਜੋੜੇ ਜਾਂਦੇ। ਇਹ ਉਲਟੇ ਪਾਸੇ ਤੋਂ ਜੋੜੇ ਜਾਂਦੇ ਆ। ਇਸ ਤਰੀਕੇ ਦੇ ਨਾਲ ਆਪਾਂ ਸਾਰੇ ਜਿਹੜੇ ਆ ਕੁੰਡੇ ਉਹ ਬਾਈਂਡ ਕਰਦੇ ਜਾਣਾ ਆ, ਬੰਦ ਕਰਦੇ ਜਾਣਾ ਆ ਤੇ ਮੋਢੇ ਸਾਡੇ ਜਿਹੜੇ ਜੋੜਦੇ ਜਾਣੇ ਆ। ਲਾਸਟ ਤੇ ਸਾਡੇ ਕੋਲ ਇਹ ਇੱਕ ਕੁੰਡਾ ਰਹਿ ਗਿਆ। ਇਹਨੂੰ ਆਪਾਂ ਹੁਣ ਕੀ ਕਰਾਂਗੇ, ਉੱਨ ਜਿਹੜੀ ਆਪਾਂ ਇੱਥੋਂ ਆਪਣੀ ਕੱਟ ਦਵਾਂਗੇ ਤੇ ਇਹ ਇਹਦੇ ਵਿੱਚੋਂ ਦੀ ਲੰਘਾ ਦਿਆਂਗੇ। ਇਸ ਤਰ੍ਹਾਂ ਕਰਕੇ ਇਹ ਸਾਡੇ ਮੋਢੇ ਜਿਹੜੇ ਹੁਣ ਜੁੜ ਕੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ, ਇਹ ਵੇਖੋ, ਇਸ ਤਰ੍ਹਾਂ ਕਰਕੇ ਰੈਡੀ ਹੋ ਗਿਆ। ਦੂਸਰਾ ਮੋਢਾ ਵੀ ਆਪਾਂ ਇਸ ਤਰ੍ਹਾਂ ਦੇ ਨਾਲ ਜੋੜ ਲਿਆ ਤੇ ਉਲਟੀ ਸਾਈਡ ਤੇ ਇਹਦੀ ਇੱਕ ਵੱਟ ਆਉਂਦੀ ਆ। ਜੇ ਆਪਾਂ ਸੂਈ ਨਾਲ ਮੋਢੇ ਜੋੜੀਏ ਤੇ ਇੱਥੇ ਕੋਈ ਵੀ ਬਿਲਕੁਲ ਇਸ ਤਰੀਕੇ ਦਾ ਹੀ ਉਹ ਨਜ਼ਰ ਆਉਂਦਾ ਆ। ਇਹ ਹੁਣ ਸਾਡਾ ਸਵੈਟਰ ਜਿਹੜਾ ਛੋਟੂ ਜਿਹਾ ਬਣ ਕੇ ਤਿਆਰ ਹੋ ਗਿਆ ਆ। ਤੇ ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ ਤੇ ਲਾਈਕ ਜ਼ਰੂਰ ਕਰਨਾ। ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।